200 ਕਰੋੜ ਰੁਪਏ ਦੇ ਅੰਤਰਰਾਸ਼ਟਰੀ ਡਰੱਗ ਰੈਕੇਟ ਦੇ ਸਰਗਣਾ ਰஞ்சிਤ ਸਿੰਘ ਰਾਜਾ ਕੰਡੋਲਾ ਅਤੇ ਉਸ ਦੀ ਪਤਨੀ ਰਾਜਵੰਤ ਕੌਰ ਖਿਲਾਫ ਅੱਜ ਜੁਲੰਹਰ ਦੀ ਅਦਾਲਤ ਵਿੱਚ ਸੁਣਵਾਈ ਹੈ। ਇਹ ਸੁਣਵਾਈ ਸੈਸ਼ਨ ਜੱਜ ਨਿਰਪੈ ਸਿੰਘ ਗਿੱਲ ਦੀ ਅਦਾਲਤ ਵਿੱਚ ਹੋਈ ਜਿੱਥੇ ਰਾਜਾ ਕੰਡੋਲਾ ਤੇ ਉਸ ਦੀ ਪਤਨੀ ਰਾਜਵੰਤ ਕੌਰ ਨੂੰ ਦੋਸ਼ੀ ਪਾਇਆ ਗਿਆ। ਅਦਾਲਤ ਨੇ ਰਾਜਾ ਕੰਡੋਲਾ ਨੂੰ 9 ਸਾਲ ਅਤੇ ਉਸ ਦੀ ਪਤਨੀ ਨੂੰ 3 ਸਾਲ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਇਰਾਜਾ ਕੰਡੋਲਾ ਨੂੰ 1 ਲੱਖ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ ਜੁਰਮਾਨਾ ਅਦਾ ਨਾ ਕਰਨ ਦੀ ਸੂਰਤ ਵਿੱਚ 6 ਮਹੀਨੇ ਦੀ ਬਾਦੂ ਕੈਦ ਦੀ ਸਜ਼ਾ ਸੁਣਾਈ ਗਈ ਜਦਕਿ ਰਾਜਾ ਕੰਡੋਲਾ ਦੀ ਪਤਨੀ ਰਾਜਵੰਤ ਕੌਰ ਨੂੰ 25000 ਰੁਪਏ ਜੁਰਮਾਨਾ ਕੀਤਾ ਗਿਆ ਜੁਰਮਾਨਾ ਅਦਾ ਨਾ ਕਰਨ ਦੀ ਸੂਰਤ ਵਿੱਚ ਉਸ ਨੂੰ 3 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ ਏਡੀ ਦੀ ਤਰਫੋਂ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਖੁਦ ਅਦਾਲਤ ਵਿੱਚ ਹਾਜ਼ਰ ਸਨ ਦੂਜੇ ਪਾਸੇ ਰਾਜਾ ਕੰਡੋਲਾ ਵੱਲੋਂ ਸੀਨੀਅਰ ਵਕੀਲ ਮਨਦੀਪ ਸੱਚਦੇਵਾ ਪੇਸ਼ ਹੋਏ। ਮਾਮਲੇ ਦੀ ਜਾਣਕਾਰੀ ਦਿੰਦਿਆਂ ਵਕੀਲ ਨੇ ਦੱਸਿਆ ਕਿ ਮਾਮਲੇ ਦੀ ਜਾਂਚ 2012 ਤੋਂ ਚੱਲ ਰਹੀ ਸੀ। ਜਿਸ ਤੋਂ ਬਾਅਦ 2015 ਵਿੱਚ ਚਾਰਜ ਸ਼ੀਟ ਫਾਈਲ ਕੀਤੀ ਗਈ ਸੀ। ਜਿਸ ਤੋਂ ਬਾਅਦ ਅੱਜ ਅਦਾਲਤ ਵਿੱਚ ਕੇਸ ਦਾ ਫੈਸਲਾ ਆ ਗਿਆ ਹੈ। ਸਜ਼ਾ ਹੋਈ ਹੈ ਤੇ ਨਾਲ ਉਹਨਾਂ ਦੀ ਪਤਨੀ ਨੂੰ ਵੀ ਸਜ਼ਾ ਹੋਈ ਹੈ। ਈਡੀ ਨੇ ਇਸ ਮਾਮਲੇ ਵਿੱਚ ਕਿਸ ਤਰੀਕੇ ਨਾਲ ਪੈਰਵੇ ਰਹੀਏ ਤੇ ਵਰਡਿੰਗ ਜਿਹੜੀ ਆਈ ਉਹਨੂੰ ਵੀ ਦੇ ਜੀ। ਦੇਖੋ ਜੀ ਇਹ ਕੇਸ 2012 ਤੋਂ ਸ਼ੁਰੂ ਹੋਇਆ ਇਹ ਪੰਜਾਬ ਪੁਲਿਸ ਨੇ ਡਰਗਸ ਵਗੈਰਾ ਦੀ ਰਿਕਵਰੀ ਕੀਤੀ ਰਾਜਾ ਕੰਦੋਲਾ ਤੇ ਹੋਰ ਦੂਸਰੇ ਜਿਹੜੇ ਮੁੱਲਜਮ ਸੀ ਉਹਨਾਂ ਤੋਂ ਉਸ ਤੋਂ ਬਾਅਦ ਅਸੀਂ ਇਨੀਸ਼ੀਏਟ ਕੀਤਾ ਪੀਐਮਐਲਏ ਦੇ ਤਹਿਤ ਤੇ 2012 ਤੋਂ ਲੈ ਕੇ ਇਨਵੈਸਟੀਗੇਸ਼ਨ ਹੁੰਦੀ ਰਹੀ 2015 ਚ ਅਸੀਂ ਚਾਰ ਸ਼ੀਟ ਫਾਈਲ ਕੀਤੀਆਂ ਉਸ ਤੋਂ ਬਾਅਦ ਅੱਜ ਕੇਸ ਦਾ ਫੈਸਲਾ ਆਇਆ ਤੇ ਰਾਜਾ ਕੰਦੋਲਾ ਨੂੰ 9 ਸਾਲ ਦੀ ਸਜ਼ਾ ਤੇ ਉਹਦੀ ਵਾਈਫ ਨੂੰ ਰਾਜਵੰਦ ਨੂੰ 3 ਸਾਲ ਦੀ ਸਜ਼ਾ ਹੋਈ ਹੈ ਤੇ ਅ ਵੀ ਆ ਰ ਹੈਪੀ ਡਿਪਾਰਟਮੈਂਟ ਇਸ ਹੈਪੀ ਕਮਿਸ਼ਨ ਹੋਈ ਸਿਰ ਤਕਰੀਬਨ 10 ਸਾਲ ਦਾ ਸਮਾਂ ਲੱਗਦਾ ਕਿਸ ਤਰੀਕੇ ਦੀ ਰੀਡਿੰਗ ਚੱਲੀ ਹੈਗੀ ਜਿਹੜਾ ਮਤਲਬ ਇਹਨਾਂ ਸਮਾਂ ਲੱਗਿਆ ਤੇ ਕਿਹੜੀ ਕਿਹੜੀ ਚੀਜ਼ ਦਾ ਪਤਾ ਲੱਗਿਆ ਆ ਦੇਖੋ ਜੀ ਇਨਵੈਸਟੀਗੇਸ਼ਨ ਦੇ ਵਿੱਚ ਟਾਈਮ ਲੱਗਦਾ ਟਾਈਮ ਕੰਜ਼ਿਊਮਿੰਗ ਹੈ ਬਿਕਾਜ਼ ਉਹਨਾਂ ਦੀ ਪ੍ਰਾਪਰਟੀ ਜਸੇ ਲੱਭਣੀਆਂ ਸਾਰਿਆਂ ਦੀ ਜਿੰਨੇ ਜਿੰਨੇ ਬੰਦੇ ਇਨਵੋਲਡ ਹੈ ਇੱਕ ਦੋ ਬੰਦਿਆਂ ਨੇ ਇਸੇ ਕਾਫੀ ਬੰਦੇ ਸੀਗੇ ਤੇ ਉਹ ਸਾਰੇ ਜਿਹੜੇ ਮਲਜਮ ਨੋਰ ਸੀਗੇ ਉਹਨਾਂ ਦੀ ਪ੍ਰਾਪਰਟੀ ਜਸੇ ਲੱਭਣੀਆਂ ਹੈ ਉਹਨਾਂ ਦੇ ਬੈਂਕ ਅਕਾਊਂਟ ਲੱਭਣੇ ਹੈ ਫਿਰ ਉਹਨਾਂ ਦੇ ਆ ਜਿਹੜੇ ਵੇਰਬਾਊਟਸ ਐ ਕਿੱਥੇ ਕਿੱਥੇ ਬੰਦੇ ਰਹੇ ਆ ਸਾਰੀ ਇਨਕੁਆਇਰੀ ਹੁੰਦੀ ਐ ਤੇ ਜਿਹੜੀ ਪ੍ਰੋਪਰਟੀ ਅਸੀਂ ਲੱਭਦੇ ਆ ਉਹਦੀ ਫਿਰ ਅਟੈਚਮੈਂਟ ਕਰਦੇ ਆ ਆਰਡਰ ਪਾਸ ਕਰਦੇ ਆ ਉਹ ਅਟੈਚਮੈਂਟ ਆਰਡਰ ਪਾਸ ਕਰਦੇ ਆ ਉਸ ਤੋਂ ਬਾਅਦ ਫਿਰ ਇਹ ਪ੍ਰੋਸੀਕਿਊਸ਼ਨ ਅਸੀਂ ਇੱਥੇ ਕੋਰਟ ਦੇ ਵਿੱਚ ਲਾਂਚ ਕਰਦੇ ਆ ਤੇ ਉਹਦੇ ਵਿੱਚ ਟਾਈਮ ਲੱਗਦਾ ਫਿਰ 2015 ਚ ਅਸੀਂ ਆ ਚਾਰ ਸੀਟ ਫਾਈਲ ਕੀਤੀਆਂ ਕੋਰਟ ਦੇ ਵਿੱਚ ਤੇ ਉਸ ਤੋਂ ਬਾਅਦ ਟ੍ਰਾਇਲ ਚੱਲਦਾ ਰਿਹਾ ਫਿਰ ਕਿਉਂਕਿ ਬਹੁਤ ਲੌਂਗ ਡ੍ਰੌਨ ਟ੍ਰਾਇਲ ਸੀਗਾ ਲੰਮਾ ਟ੍ਰਾਇਲ ਸੀ ਫਿਰ 1.5 ਤੋਂ ਸਾਲ ਕੋਰੋਨਾ ਵੀ ਆਇਆ ਉਹਨੇ ਵੀ ਸਾਡਾ ਟਾਈਮ ਸਾਰਿਆਂ ਦਾ ਹੀ ਕੰਜ਼ੂਮ ਕੀਤਾ ਪਰ ਫਿਰ ਵੀ ਨਾਈਟ ਰਿਜ਼ਲਟ ਹੈ ਕਿ ਜਿਹੜੇ ਮੁਲਜ਼ਮ ਸੀਗੇ ਜਿਹੜੇ ਪੰਜਾਬ ਦੇ ਦੁਸ਼ਮਣ ਨੇ ਜਿਹੜੇ ਡਰੱਗ ਦੇ ਲਾਰਡਸ ਨੇ ਜਿਹੜੇ ਸਾਡੀ ਯੂਥ ਨੂੰ ਜਵਾਨੀ ਨੂੰ ਬੱਚਿਆਂ ਨੂੰ ਖਰਾਬ ਕਰ ਰਹੇ ਆ ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਸੋ ਉਹ ਵੀ ਯਾਰ ਹੈਪੀ ਡਿਪਾਰਟਮੈਂਟ ਸਟਾਫ ਓਵਰਲ ਦੇ ਕੇ ਪ੍ਰਾਪਰਟੀ ਸੀ ਕਿੰਨੀ ਕਿ ਪ੍ਰਾਪਰਟੀ ਹੈਗੀ ਇਹਦੀ ਮੌਜੂਦ ਤੋਂ ਗੱਲ ਕਰਤੀ ਹੈ ਅਟੈਚਮੈਂਟ ਦੇ ਕਿ ਪਰ ਪ੍ਰਾਪਰਟੀ ਬਹੁਤ ਨਜ਼ੀਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਹੈ ਬਹੁਤ ਪ੍ਰੋਪਰਟੀਆਂ ਨੇ ਇਸ ਨੂੰ ਕਾਫੀ ਕਰੋੜ ਦੀ ਪ੍ਰੋਸੈਸ ਯੈਸ ਤਕਰੀਬਨ ਯਾ ਤੇ ਹੁਣ ਤਾਂ ਅੱਜ ਦੇ ਡੇਟ ਦੇ ਵਿੱਚ ਤਾਂ ਕਾਫੀ ਵੈਲਿਊ ਹੈ ਉਹਨਾਂ ਦੀ ਉਹਨਾਂ ਦੇ ਵਿੱਚ ਹੋਟਲ ਆ ਉਹਨਾਂ ਦੇ ਵਿੱਚ ਉਹਨਾਂ ਦੇ ਬੜੇ ਬਹੁਤ ਵੱਡੇ ਵੱਡੇ ਮਕਾਨ ਨੇ ਦਿੱਲੀ ਦੇ ਵਿੱਚ ਵੀ ਨੇ ਪੰਜਾਬ ਦੇ ਵਿੱਚ ਵੀ ਨੇ ਲੈਂਡ ਐਗਰੀਕਲਚਰ ਲੈਂਡ ਹੈਗੀਆਂ ਤੇ ਇਸ ਤਰ੍ਹਾਂ ਕਰਕੇ ਕਾਫੀ ਪ੍ਰੋਪਰਟੀਆਂ ਹੈਗੀਆਂ ਸੋ ਆਈ ਥਿੰਕ ਨਾਉ ਕੋਲ ਹੈ ਜੀ ਡਿਸਾਈਡਡ ਕਿ ਪ੍ਰੋਪਰਟੀ ਪਰ ਸਰਕਾਰ ਦੀ ਹੈ ਹੁਣ ਕਦੇ ਕ੍ਰਾਈਮ ਪ੍ਰੋਸੀਡ ਹੈ ਤੇ ਇਹਨਾਂ ਦੀ ਪ੍ਰੋਪਰਟੀ ਨਹੀਂ ਹੈ ਜਿਸ ਦਾ ਹਾਈ ਪ੍ਰੋਫਾਈਲ ਕੇਸ ਪਿਆ ਸਰ ਤੇ ਪ੍ਰੈਸ਼ਰ ਹੀ ਬਹੁਤ ਰਿਹਾ ਹੁਣ ਉਹ ਲੋਕਾਂ ਤੇ ਕਾਫੀ ਪੋਲਿਟਿਕਲ ਹੈ ਪ੍ਰੈਸ਼ਰ ਰਹਿਣ ਦਿਓਗੇ ਉਹ ਸਾਨੂੰ ਆदत ਹੈ ਪ੍ਰੈਸ਼ਰ ਦੀ ਇਦਾਂ ਇਦਾਂ ਕਰ ਦੰਨੇ ਅਸੀਂ ਨੋ ਪ੍ਰੋਬਲਮ ਇਨਵੈਸਟੀਗੇਸ਼ਨ ਤੇ ਟਾਈਮ ਪ੍ਰੈਸ਼ਰ ਬਹੁਤ ਆਉਂਦੇ ਹੈ ਨੋ ਪ੍ਰੋਬਲਮ ਸਾਨੂੰ ਦਿਖਦਾ ਸਿਰਫ ਇਹ ਕਿ ਇਸ ਬੰਦੇ ਦਾ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਕਾਨੂੰਨ ਜਿਹਨੇ ਤੋੜਿਆ ਉਹਨੂੰ ਸਜ਼ਾ ਅਲਟਰਨੇਟਲੀ ਹੋਣੀ ਚਾਹੀਦੀ ਹੈ ਬਸ ਸਾਨੂੰ ਇਹ ਜਿਹੜੀ ਮੱਛੀ ਦੀ ਅੱਖ ਹੈ ਉਹ ਸਾਨੂੰ ਦਿਖਦੀ ਹੈ ਇਨਵੈਸਟੀਗੇਟਿੰਗ ਅਫਸਰ ਨੂੰ ਤੇ ਆਈ ਥਿੰਕ ਵੀ ਹੈਵ ਸਕਸੀਡਡ ਇਨ ਥੈਟ ਤਾਂ ਤੁਹਾਨੂੰ ਇਦਾਂ ਲੱਗਦਾ ਸੀਗਾ ਕਿ ਮੇਨ ਕੇਸ ਜਿਹੜਾ ਹੈਗਾ ਪੁਲਿਸ ਵਾਲਾ ਜਦੇ ਵਿੱਚ ਵਿੱਚ ਇਕਵਿਟਲ ਹੋ ਗਈ ਸੀਗੀ ਰਾਜਾ ਕੰਗੋਲਾ ਉਹਨਾਂ ਦੇ ਉਹਨਾਂ ਦੇ ਵੀ ਉਹਨਾਂ ਦੀ ਫੈਮਿਲੀ ਦੀ ਵੀ ਤੇ ਉਸ ਕਿਉਂਕਿ ਮੇਨ ਕੇਸ ਜੇ ਸਪੋਇਲ ਹੋ ਜਾਏ ਤਾਂ ਫਿਰ ED ਦਾ ਕੇਸ ਉਹਦੇ ਤੋਂ ਬੇਸਡ ਹੈ ਇਸ ਕਰਕੇ ਥੋੜੀ ਦਿੱਕਤ ਆ ਸਕਦੀ ਜੀ ਯੈਸ ਯੈਸ ਇਹ ਇਹ ਦੇਖੋ ਜੀ ਬਿਲਕੁਲ ਕਲੀਅਰ ਹੈ ਗੱਲ ਕਿ ਜੇ ਕ੍ਰਾਈਮ ਨਹੀਂ ਹੈਗਾ ਤੇ ਪ੍ਰੋਸੀਡਿੰਗ ਨਹੀਂ ਹੋ ਸਕਦੀ ਇਹ ਵੈਰੀ ਕਲੀਅਰ ਪਰ ਕਿਉਂਕਿ ਉਹ ਕ੍ਰਾਈਮ ਤਾਂ ਉੱਥੇ ਹੋਇਆ ਸੀਗਾ ਜੀ ਐਨਡੀਪੀਐਸ ਦਾ ਕ੍ਰਾਈਮ ਉੱਥੇ ਹੋਇਆ ਸੀਗਾ ਤੇ ਕਿਸੇ وجہ ਨਾਲ ਜੋ ਵੀ ਡ੍ਰੌਪ ਹੋਇਆ ਉਹਦੀ ਆਪਾਂ ਨਹੀਂ ਗੱਲ ਕਰਦੇ ਪਰ ਸਾਡੇ ਕੇਸ ਦੇ ਵਿੱਚ ਕਾਫੀ ਐਵੀਡੈਂਸ ਸੀਗਾ ਬਹੁਤ ਐਵੀਡੈਂਸ ਸੀਗਾ ਤੇ ਜਿੰਨਾ ਕ ਐਵੀਡੈਂਸ ਸੀਗਾ ਤੇ ਸਾਡੇ ਪੀਪੀ ਸਾਹਿਬ ਨੇ ਸ਼ਤੀ ਸਾਹਿਬ ਇਹਨਾਂ ਨੇ ਪਰਸ਼ੂ ਕੀਤਾ ਕੋਰਟ ਦੇ ਵਿੱਚ ਉਹ ਐਵੀਡੈਂਸ ਅਨਲਾਈਜ਼ ਕੀਤਾ ਕੋਰਟ ਨੂੰ ਕਨਵਿੰਸ ਕੀਤਾ ਕਿ ਦੇਖ ਲਾ ਬਹੁਤ ਐਵੀਡੈਂਸ ਹੈ ਤੇ ਆਲਟੀਮੇਟਲੀ ਹਨੋਰੇਬਲ ਕੋਰਟ ਨੇ ਮੋਰ ਲਾਈ ਸਾਡੀ ਜਿਹੜੀ ਕੰਪਲੇਂਟ ਸੀ ਉਹਦੇ ਉੱਪਰ ਸੋ ਵੀ ਆਰ ਹੈਪੀ ਵਿਦ दैट ਬਟ ਆਫਕੋਰਸ ਅ ਰੋਡ ਬਲੌਕ ਸੀਗਾ ਤੇ ਮੇਨ ਕੇਸ ਦੇ ਫਲਪ ਹੁੰਦਾ ये पुलिस का केस फॉलो होता है पर तो एडी नो थोड़ी दिक्कत आंधी है नो डाउट इट वाज एन एम्बेडेड यस वाज द प्रोसीड ऑफ द क्राइम दैट बी लिंक्ड विद द क्राइम ओके यस एंड देन वी गिव द एग्जांपल इट्स नॉट अ लीनियर इक्वेशन दैट यू कमिट अ क्राइम यू मेक मनी एंड देन मनी लॉन्ड्रिंग मनी लॉन्ड्रिंग मीन यू हैव टू कंसील यू हैव टू प्रोजेक्ट यू हैव टू फिशिंग व्हाट एवर इट इज दैट्स द पॉइंट जी एंड वी कुड ब्रिंग आउट द नंबर ऑफ प्रॉपर्टी फॉर व्हिच दे हैव नो एक्सप्लेनेशन काफी कुछ मोस्ट इंपोर्टेंट थिंग इज कि ही हैज नेवर फाइल्ड एनी इनकम टैक्स यस फाइल्ड ऑफ सेलिंग करोड़ों ऑफ रुपीस ਜਿਹੜੇ ਪ੍ਰਾਪਰਟੀਆਂ ਸੀਗੀਆਂ ਜਿਹੜਾ ਕੈਸ਼ ਆਨ ਬਿਲਾਂ ਦੇ ਬੈਂਕਾਂ ਦੇ ਵਿੱਚ ਜਮਾ ਹੈਗਾ ਜਾਂ ਇਹਨਾਂ ਨੇ ਐਕਵਾਇਰ ਕੀਤਾ ਹੈ ਜਿਹੜੇ ਡਿਪੋਜ਼ਿਟਸ ਆ ਬੈਂਕਾਂ ਦੇ ਵਿੱਚ ਉਹਦਾ ਕੋਈ ਉਹਦਾ ਇਹਨਾਂ ਕੋਲ ਕੋਈ ਐਵਿਡੈਂਸ ਨਹੀਂ ਉਹ ਜਬੜਾਸ ਨਹੀਂ ਨਾ ਇਨਕਮ ਟੈਕਸ ਰਿਟਰਨ ਪਰਦੇ ਨਹੀਂ ਨਾ ਕੋਈ ਉਹਦਾ ਐਵਿਡੈਂਸ ਅਸੀਂ ਕਿੱਥੋਂ ਲੈ ਕੇ ਆਏ ਤੁਹਾਡੀ ਬੇਰੀ ਕਲੀਅਰ ਕਿ ਜਿਹੜਾ ਵੀ ਇਹ ਮਾਉਂਟ ਇਹਨਾਂ ਨੇ ਬੈਂਕਾਂ ਦੇ ਵਿੱਚ ਜਾਂ ਪ੍ਰੋਪਰਟੀ ਦੇ ਵਿੱਚ ਲਾਇਆ ਥੈਟ ਵਾਸ ਫਰਮ ਦੀ ਕ੍ਰਾਈਮ ਲੱਕ ਦੇ ਧੰਦੇ ਨਾਲ ਕਮਾਇਆ ਸੀਗਾ ਉਹ ਅਟੈਚ ਕੀਤਾ ਗਿਆ ਬਾਅਦ ਚ ਅੱਜ ਅਨਬਲ ਕੋਰਟ ਨੇ ਉਹ ਸਾਰੀ ਜਿਹੜੀ ਪ੍ਰੋਪਰਟੀ ਸੀ ਇਹ ਸਾਰੇ ਨੂੰ ਕਨਫਿਸਕੇਟ ਕਰਤਾ ਨਾਉ ਦਾ ਸਰਕਾਰ ਦੀ ਪ੍ਰੋਪਰਟੀਆਂ ਹੈ ਹਾਊ ਡੂ ਯੂ ਫੀਲ ਕਿ ਤੁਹਾਡੇ ਦੋ ਮੇਨ ਕੇਸ ਨੇ ਇੱਕ ਇਹ ਵਾਲਾ ਤੇ ਇੱਕ ਜਗਦੀਸ਼ ਪੋਲਾ ਵਾਲਾ ਦੋਨਾਂ ਦੇ ਵਿੱਚ ਇਵਨ ਆਫਟਰ ਰਿਟਾਇਰਮੈਂਟ ਯੂ ਯੂ ਆਰ देयर ਐਂਡ ਯੂ ਵੀ ਮਸਟ ਸਮ ਥਿੰਗ ਯੈਸ ਆਈ ਫੀਲ ਅਗੇਨ ਆਈ ਐਮ ਸੇਇੰਗ ਆਈ ਫੀਲ ਵਿੰਡੀਕੇਟਿਡ Hmm. because whatever uh, me ai and my team of course I was not alone hmm. i was accompanied by my team hmm. so we are very happy because the saal sanu investigation de vich lagge phir trial de vich lagge so lot of work was there lot of uh, roadblocks were there hmm. so uh, but we were, we were determined ke jehde dushman hai punjab de samaj de unna nu saza honi chahiye te ajj kandola vai walk free no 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 acha he has been taken. he is already in the custody in other no but uh, acha ji yes. because we heard that has uh, he has uh, completed the punishment no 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 no. His, uh, no this will be decided later on he is okay. in the custody okay yes